ਮੇਰੇ ਲਾਲ ਪੁੱਤਰਾ ਏ।
ਬੀਤੇ ਦਿਨ ਫਿਰੋਜ਼ਪੁਰ ਦੇ ਪਿੰਡ ਅਟਾਰੀ ਨਜ਼ਦੀਕ ਇੱਕ i20 car ਨੇ motorcycle ਸਵਾਰ ਦੋ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ ਸੀ, ਜਿਸ ਕਾਰਨ ਦੋਵੇਂ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਕਾਰ ਚਾਲਕ ਕਾਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ ਸਨ। ਨੌਜਵਾਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਭੈਣੇ, ਜਿਨ੍ਹਾਂ ਦੀ ਮੌਤ ਹੋਈ, ਕੀ ਤੁਹਾਡਾ ਕੀ ਲੱਗਦਾ ਜੀ?
ਘਰ ਵਾਲਾ ਜੀ।
ਤੇ ਕੀ ਭੈਣੇ, ਘਟਨਾ ਕੀ ਵਾਪਰੀ ਹੈ ਸਰ?
ਕੰਮ ਤੋਂ ਆ ਰਿਹਾ ਸੀ, ਗੱਡੀ ਵਿੱਚ ਵੱਜ ਰਹੀ ਹੈ, ਭੱਜ ਗਿਆ ਸੀ, ਪਤਾ ਨਹੀਂ ਲੱਗਾ ਤੇ।
ਇਹ ਕੰਮ ਕਿੱਥੇ ਕਰਦੇ?
ਸ਼ਹਿਰ ਫਿਰੋਜ਼ਪੁਰ ਜੀ, ਰਾਜਵੀਰ ਦਾ ਕਰਦੇ ਸੀ।
ਅੱਛਾ ਜੀ।
ਗੁੱਡੀ ਇੱਕ ਲੜਕੀ ਹੈ।
ਅੱਛਾ, ਤੁਹਾਡਾ ਬੱਚਾ ਇੱਕ ਬੇਟੀ ਹੈ ਇੱਕ?
ਹਾਂਜੀ।
ਤੇ ਕਮਾਉਣ ਵਾਲਾ ਹੋਰ ਘਰ ਦੇ ਵਿੱਚ ਤੁਹਾਡਾ ਕਮਾਉਣ ਵਾਲਾ ਇਕੱਲਾ ਪਤੀ ਸੀ ਤੁਹਾਡੇ ਜੀ?
ਹਾਂਜੀ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਇਨਸਾਫ ਦੇਣਾ ਚਾਹੀਦਾ ਸੀ।
ਉਮਰ ਲੜਕਾ ਜੀ।
ਅੱਛਾ, ਤੇ ਇਹ ਕੀ ਘਟਨਾ ਕਿਵੇਂ ਵਾਪਰੀ ਹੈ?
ਇਹ ਕੰਮ ਤੋਂ ਚੱਲੇ ਸੀ ਫਿਰੋਜ਼ਪੁਰ ਜੀ।
ਅੱਛਾ ਜੀ।
ਅਟਾਰੀ ਕੋਲ ਚੱਲੇ ਸੀ ਸਾਡੇ ਸਾਈਡ ਤੇ। ਪਰ ਉਹ ਗੱਡੀ ਲਈ ਆ ਸੀ, ਇਹ ਬੜੀ ਤੇਜ਼ ਸੀ। ਉਹਦੇ ਮੇਰੇ ਮੁੰਡੇ ਦੇ ਆ ਉੱਤੇ ਚੜਾਈ ਸੀ।
ਅੱਛਾ ਜੀ। ਇਹ ਕਿੰਨੇ ਕਿੰਨੇ ਜਾਣੇ ਸੀ ਇਹ?
ਦੂਜੇ ਸਾਈਡ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ?
ਇਹ ਦੋ ਜਣੇ ਸੀ।
ਦੋ ਜਣੇ ਸੀਗੇ। ਤੇ ਗੱਡੀ ਵਾਲਾ ਕੀ ਇਹਨਾਂ ਨੂੰ ਚੁੱਕ ਕੇ ਗਿਆ ਸੀ ਜਾਂ ਉਹ ਕੋਈ ਹੋਰ ਲੈ ਗਿਆ ਨਾ ਚੱਕ
ਉਹ ਉਹ ਭਗੌੜਾ ਹੋ ਗਿਆ ਸੀ।
ਤੇ ਗੱਡੀ ਛੱਡ ਕੇ ਭੱਜ ਗਿਆ ਸੀਗਾ?
ਹਾਂ, ਕੋਲ ਪਿਸਤੌਲ ਵੀ ਉਹਦੇ ਕੋਲ ਹੈਗਾ।
ਅੱਛਾ।
ਕੋਲ ਹੱਥੇ ਪਿਸਤੌਲ ਸੀ ਤੇ ਗੱਡੀ ਬੱਸ ਚੜ੍ਹ ਗਈ।
ਅੱਛਾ, ਤੇ ਉਸ ਤੋਂ ਬਾਅਦ ਦੇ ਵਿੱਚ ਕੀ ਗੱਡੀ ਉੱਥੋਂ ਬਾਅਦ ਤੁਸੀਂ ਬਰਾਮਦ ਕੀ ਹੈਗੀ ਉੱਥੋਂ ਤੇ ਜਾਂ ਉਹ ਹੀ ਲੈ ਗਿਆ?
ਉਹ ਲੈ ਗਏ ਗੱਡੀ, ਅਸੀਂ ਆਪਣੇ ਹਰਕੇ ਵਾਲੇ ਐਸਐਸ ਚੁੱਕ ਤੇ ਲੈ ਗਏ ਨੇ ਭਰਾ ਆਪਣੇ ਥਾਣੇ ਦੇ ਭਰਾ ਕੀ ਨੂੰ ਹਸਪਤਾਲ ਕੀ ਹੈਗਾ।
ਹਾਂਜੀ ਹਾਂਜੀ ਬੱਚਿਆਂ ਨੂੰ।
ਉੱਥੇ ਚੁੱਕਦੇ ਮਹਾਰਾਜ ਜਾ ਕੇ। ਉੱਥੇ ਰਾਤ ਕੱਟੇ ਨਹੀਂ, ਨਾ ਸਾਡੀ ਪਹੁੰਚਣ ਕੀਤੀ ਨਾ ਟੀਕਾ ਲਾਇਆ ਨਹੀਂ। ਉੱਥੇ 1,40,000 ਉੱਥੇ ਪੁੱਜਿਆ ਇਸ ਰਾਤ।
ਹੂੰ ਹੂੰ
ਉੱਥੇ ਰਾਤ ਰਹਿਣੇ ਵੇ ਨਾ ਪੈਸੇ ਚੜਾ ਦਿੱਤੇ ਨੇ।
ਹੂੰ।
ਪੈਸੇ ਚੜਾਉਣ ਅਸੀਂ ਗਰੀਬ ਬੰਦੇ, ਅਸੀਂ ਤਾਂ ਮੁੰਡੇ ਬਚਾਉਣ ਨੂੰ ਫਿਰਦੇ। ਮਲਕੀਤ ਸਿੰਘ, ਮੈਂ ਚਲੋ ਇਹਨੇ ਮੌਤ ਨੂੰ ਲੈ ਕੇ ਦੀ ਡਾਕਟਰ।
ਤੇ ਬੱਚੇ ਤੁਹਾਡੇ ਕਿੰਨੇ?
ਬੱਚੇ ਮੇਰੇ ਤਿੰਨ ਲੜਕੇ ਨੇ।
ਤਿੰਨ ਲੜਕੇ। ਤੇ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕੀ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਡਾਕਟਰ ਸਾਹਿਬ, ਇਹ ਜਿਹੜੀ ਇੱਕ ਡੈੱਡ ਬੋਡੀ ਤੁਹਾਡੀ ਕਿੱਥੋਂ ਦੀ ਹੈ ਤੇ ਕੀ ਨਾਮ ਹੈ, ਕੀ ਘਟਨਾ ਕੀ ਹੈ?
ਸਾਡੇ ਕੋਲ ਇੱਕ ਡੈੱਡ ਬੋਡੀ ਆਈ ਹੈਗੀ ਅੱਜ, ਮਲਕੀਤ ਸਿੰਘ, 37 ਸਾਲ ਉਮਰ ਹੈ, ਮਸਤੇ ਕੇ ਪਿੰਡ ਦੀ ਹੈ ਤੇ ਪੁਲਿਸ ਪੇਪਰਾਂ ਦੇ ਅਕੋਰਡਿੰਗ 27 ਤਰੀਕ ਨੂੰ ਇੱਕ ਐਕਸੀਡੈਂਟ ਹੋਇਆ ਸੀਗਾ ਅਟਾਰੀ ਪਿੰਡ ਦੇ ਕੋਲ। ਉਦੋਂ ਬਾਅਦ ਇਹਦੇ ਇਲਾਜ ਪਹਿਲਾਂ ਫਰੀਦਕੋਟ ਮੈਡੀਕਲ ਕਾਲਜ ਤੇ ਫਿਰ ਏਮਜ਼ ਮੈਡੀਕਲ ਕਾਲਜ ਉੱਥੇ ਹੋਇਆ ਤੇ ਕੱਲ ਰਾਤ ਇਹਦੀ ਏਮਜ਼ ਮੈਡੀਕਲ ਕਾਲਜ ਉੱਥੇ ਡੈਥ ਹੋਈ ਤੇ ਅੱਜ ਅਸੀਂ ਇਹਦਾ ਪੋਸਟਮਾਰਟਮ ਕੀਤਾ ਹੈ।
ਉਧਰ ਪੁਲਿਸ ਨੇ ਕਾਰ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਜਾਂਚ ਅਧਿਕਾਰੀ ਨੇ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ।
ਸਰ, ਕੀ ਮਾਮਲਾ ਕੀ ਹੈ ਪੂਰਾ ਜਿਹੜਾ ਜੀ?
ਮਾਮਲਾ ਪੂਰਾ ਇਹ 27/7 ਦੀ ਗੱਲ ਹੈ ਜੀ। ਤੇ ਮਲਕੀਤ ਸਿੰਘ ਆਪਣੇ ਰਿਸ਼ਤੇਦਾਰ ਮਲਕੀਤ ਸਿੰਘ ਨਾਲ ਹੀ ਆਪਣੇ ਕੰਮ ਕਾਰ ਤੋਂ ਵਾਪਸ ਆ ਰਿਹਾ ਸੀ ਤੇ ਇਹ ਆਪਣੇ ਪਿੰਡ ਅਟਾਰੀ ਥੋੜਾ ਪਿੱਛੇ ਇੱਕ i20 car ਨਾਲ ਐਕਸੀਡੈਂਟ ਹੋ ਗਿਆ ਇਹਨਾਂ ਦੇ ਤੇ ਉਹ ਮੌਕੇ ਤੇ ਇੱਕ ਵਾਰੀ ਭੱਜ ਗਿਆ ਸੀ ਇਹ ਜਿਹੜਾ ਜਿਹੜਾ ਕਾਰ ਡਰਾਈਵਰ ਸੀ, ਤੇ ਬਾਅਦ ਦੇ ਵਿੱਚ ਉਹ ਆਪਣੀ ਬਾਅਦ ਚੋਂ ਕਾਰ ਵੀ ਆਪਦੀ ਉੱਥੋਂ ਲੈ ਗਿਆ, ਉੱਥੋਂ ਮੌਕੇ ਤੋਂ ਲੈ ਗਿਆ। ਤੇ ਜੋ ਜੋ ਪਹਿਲਾਂ ਇਹ ਅਮਨਜੀਤ ਹਸਪਤਾਲ ਦਾਖਲ ਰਿਹਾ ਤੇ ਇੱਕ ਦਿਨ 28 ਤਰੀਕ ਨੂੰ ਇਹਨਾਂ ਨੂੰ ਇਹ ਚਲੇ ਗਏ, ਰੈਫਰ ਹੋ ਗਿਆ ਜੀ। ਇਸ ਤੋਂ ਬਾਅਦ ਸਾਨੂੰ 6 ਤਰੀਕ ਨੂੰ ਇਤਲਾਹ ਮਿਲੀ ਹੈ ਜੀ ਕਿ ਆਪਣੇ ਜਿਹੜਾ ਮਲਕੀਤ ਸਿੰਘ ਹੈ, ਪੁੱਤਰ ਭਜਨ ਸਿੰਘ ਹੈ, ਇਹ ਇਲਾਜ ਲਈ ਦਾਖਲ ਹੈ ਤੇ ਜਿੰਦੀ ਅੱਜ ਇਲਾਜ ਲਈ ਦਾਖਲ ਹੈ, ਜਿੰਦੀ ਅੱਜ ਦੌਰਾਨੇ ਤੇ ਅੱਜ ਕੱਲ ਮਿਤੀ 8/8 ਨੂੰ ਮੌਤ ਹੋ ਗਈ, ਦੌਰਾਨੇ ਇਲਾਜ ਮੌਤ ਹੋ ਗਈ ਹੈ। ਹਾਂਜੀ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਕੀ ਪਰਚਾ ਦਰਜ
ਕਾਰਵਾਈ 106 BNS ਦਾ ਪਰਚਾ ਦੇਤਾ ਜੀ, ਇਹ ਜਿਹਨੂੰ ਆਪਾਂ IPC 304A ਕਹਿ ਦਿੰਦੇ ਆ ਜੀ। 106 BNS ਦਾ ਪਰਚਾ ਦੇਗਾ ਤੇ ਬਣਦੀ ਕਾਰਵਾਈ ਤੇ ਬਾਈ ਨੇਮ ਪਰਚਾ ਦਿੱਤਾ ਦੋਸ਼ੀ ਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਬਲਵੰਤ ਸਿੰਘ ਪਿੰਡ ਬਹਾਦਰ ਵਾਲੇ ਦੇ ਖਿਲਾਫ ਪਰਚਾ ਦਰਜ ਕਰਤਾ ਜੀ ਤੇ ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਪੋਸਟਮਾਰਟਮ ਕੀ ਹੋ ਗਿਆ ਜੀ?
ਪੋਸਟਮਾਰਟਮ ਡੈੱਡ ਬੋਡੀ ਲੈ ਕੇ ਆਏ ਆ ਜੀ ਤੇ ਇਸ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਜਿਹੜੀ ਵਾਰਸਾਂ ਵਾਲੇ ਮ੍ਰਿਤਕ ਦੀ ਡੈੱਡ ਬੋਡੀ ਹਵਾਲੇ ਕਰ ਦਿੱਤੀ ਜਾਊਗੀ।
ਕੀ ਨਾਮ ਸੀ ਸਰ ਤੁਹਾਡਾ ਜੀ?
ਇਹ ਐਸਆਈ ਗੁਰਪ੍ਰੀਤ ਸਿੰਘ।